ਆਹ ਜਿਹੜੀ ਬਾਈ ਤੁਸੀਂ ਸਰੋਂ ਵੇਖ ਰਹੇ ਹੋ ਨਾ, ਤੇ ਸਾਰੀ ਗੁੱਛੇਦਾਰ ਸਰੋਂ ਆ। ਤੇ ਬਾਈ ਇਹਦਾ ਝਾੜ ਵੀ ਬਹੁਤ ਵਧੀਆ ਦੱਸ ਰਿਹਾ। ਤੇ ਆ ਜਾਓ ਆਪਾਂ ਬਾਈ ਨਾਲ ਨਾ ਗੱਲਾਂ ਬਾਤਾਂ ਕਰਦੇ ਆਂ ਤੇ ਬਾਈ ਨੂੰ ਪੁੱਛਦੇ ਆਂ। ਝਾੜ ਝੂੜ ਉਹਨਾਂ ਨੇ ਕਿੰਨਾ ਦੱਸਿਆ ਜੀ?
ਉਹਨਾਂ ਨੇ ਜੀ 16 ਕੁਇੰਟਲ ਦੱਸਿਆ ਜੀ।
16 ਕੁਇੰਟਲ?
ਹਾਂਜੀ।
ਕਿੱਲੇ ਦਾ। 8 ਕਨਾਲ ਦੇ।
1 ਏਕੜ ਦਾ 16 ਕੁਇੰਟਲ।
ਠੀਕ ਆ ਜੀ, 1 ਏਕੜ ਦਾ। ਹਾਂਜੀ। ਤੁਹਾਡੇ ਏਕੜ ਕਿੰਨੇ ਦਾ ਹੁੰਦਾ ਜੀ?
8 ਕਨਾਲ ਦਾ ਜੀ।
ਅੱਛਾ, 8 ਜੀ। ਅੱਜ ਨਾ ਜੀ ਆਪਾਂ ਜਿਹੜੇ ਖੇਤ ਦੇ ਵਿੱਚ ਖੜੇ ਆ, ਇਹ ਸਰੋਂ ਦੇ ਖੇਤ ਦੇ ਵਿੱਚ ਖੜੇ ਆ ਜੀ। ਅਸੀਂ ਇੱਥੋਂ ਦੀ ਜਦੋਂ ਲੰਘੇ ਜਾਂਦੇ ਸੀ, ਉਦਣ ਵੀ ਅਸੀਂ ਦੇਖੀ, ਤੇ ਤੁਸੀਂ ਵੀ ਬਾਈ ਜੀ ਦੇਖ ਰਹੇ ਹੋ, ਸਾਰੀ ਸਰੋਂ ਨਾ ਇਹ ਗੁੱਛੇਦਾਰ ਆ। ਤੇ ਆਪਾਂ ਬਾਈ ਤੋਂ ਪੁੱਛਦੇ ਆਂ ਵੀ ਕੀ ਸਰੋਂ ਦਾ ਨਾਂ ਤੇ ਕਿਹੜਾ ਪਿੰਡ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਜੀ ਆਪਾਂ ਕਿਹੜੇ ਪਿੰਡ ਖੜੇ ਆ ਜੀ?
ਇਹ ਅਸੀਂ ਪਿੰਡ ਕਰੰਡੀ ਖੜੇ ਆ ਜੀ।
ਇਹ ਕਰੰਡੀ ਜੀ।
ਹਾਂਜੀ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਮਾਨਸਾ ਪੈ ਜਾਂਦਾ ਜੀ।
ਅੱਛਾ ਜੀ। ਜਿਹੜਾ ਬਾਈ ਜੀ ਆਪਾਂ ਆਹ ਸਰੋਂ ਦੇਖਦੇ ਆ ਜੀ।
ਹਾਂਜੀ।
ਇਹ ਕਿੱਥੋਂ ਤੁਸੀਂ ਬੀਜ ਲਿਆਤਾ ਜੀ ਇਹ?
ਇਹ ਅਸੀਂ ਰਿਸ਼ਤੇਦਾਰਾਂ ਤੋਂ ਲਿਆਂਦੇ ਸੀ ਜੀ।
ਰਿਸ਼ਤੇਦਾਰਾਂ ਤੋਂ ਜੀ।
ਹਾਂਜੀ।
ਗਾਮ ਦੱਸਦਾ।
ਉਹਨਾਂ ਦਾ ਕੋਈ ਪਿੰਡ ਪੁੰਡ ਦਾ ਨਾਂ ਹੋਵੇ ਜੀ?
ਬੱਕਰੇ ਵਾਲੀ ਪਿੰਡ ਹੈ ਜੀ ਉਹਨਾਂ ਦਾ।
ਕਿਹੜਾ ਜੀ?
ਬੱਕਰੇ ਵਾਲੀ।
ਅੱਛਾ ਜੀ।
ਸਰਸੇ ਜ਼ਿਲ੍ਹੇ ਚ ਪੈਂਦਾ ਜੀ।
ਠੀਕ ਆ ਜੀ। ਤੇ ਇਹਦਾ ਝਾੜ ਝੂੜ ਉਹਨਾਂ ਨੇ ਕਿੰਨਾ ਦੱਸਿਆ ਜੀ?
ਉਹਨਾਂ ਨੇ ਜੀ 16 ਕੁਇੰਟਲ ਦੱਸਿਆ ਜੀ।
16 ਕੁਇੰਟਲ?
ਹਾਂਜੀ।
ਕਿੱਲੇ ਦਾ। 8 ਕਨਾਲ ਦੇ।
1 ਏਕੜ ਦਾ 16 ਕੁਇੰਟਲ।
ਠੀਕ ਆ ਜੀ, 1 ਏਕੜ ਦਾ। ਹਾਂਜੀ। ਤੁਹਾਡੇ ਏਕੜ ਕਿੰਨੇ ਦਾ ਹੁੰਦਾ ਜੀ?
8 ਕਨਾਲ ਦਾ ਜੀ।
ਅੱਛਾ, 8 ਕਨਾਲ ਦਾ।
ਹਾਂਜੀ।
ਤੇ ਇਹਦਾ ਜੀ ਕੋਈ ਬੀਜ ਦਾ ਨਾਂ ਨੂੰ ਪਤਾ ਹੋਵੇ ਜੀ?
ਉਹ ਨਾਂ ਨੂੰ ਪਤਾ ਨਹੀਂ, ਰਿਸ਼ਤੇਦਾਰਾਂ ਨੇ ਦਿੱਤਾ ਸੀ ਜੀ। ਨਾਂ ਉਹਨਾਂ ਨੇ ਦੱਸਿਆ ਜੀ ਤੇ ਕੀ ਨਾਂ ਹੈ।
ਠੀਕ ਆ ਜੀ।
1 ਕਿਲੋ ਦੀ ਪੈਕਿੰਗ ਦੇ ਵਿੱਚ ਆਇਆ ਸੀ ਜੀ। ਤੇ ਥੈਲੀ ਦੇ ਵਿੱਚ ਬੰਦ ਕੀਤਾ ਹੋਇਆ ਸੀ।
ਠੀਕ ਆ ਜੀ। ਇਹ ਜ਼ਮੀਨ ਕਿਹੜੀ ਚ ਉਹਨਾਂ ਨੇ ਤੁਹਾਨੂੰ ਦੱਸਿਆ ਹੋਊਗਾ ਵੀ ਤੁਸੀਂ ਇਹਦਾ ਬੀਜੋ ਜੀ?
ਇਹ ਜੀ ਨਾ ਤਾਂ ਪੱਕਾ ਵਾਹਣ ਹੈ, ਮਾੜਾ ਜਿਹਾ ਰੇਤਲਾ ਵਾਹਣ ਹੈਗਾ ਜੀ।
ਬਾਂਗਾ ਰੇਤਲੋ ਵਾਹਣ ਹੈ ਜੀ।
ਉੱਥੇ ਜੀ ਉਹਨਾਂ ਰੇਤਲੇ ਵਾਹਣ ਚ ਬੀਜੀ ਸੀ, ਅਸੀਂ ਇੱਥੇ ਹੀ ਰੇਤਲਾ ਵਾਹਣ ਹੈਗਾ ਜੀ।
ਅੱਛਾ ਜੀ। ਹਾਂਜੀ। ਊਂ ਦਰਮਿਆਨੀ ਮਿੱਟੀ ਹੈ ਜੀ ਇੱਥੇ ਤੁਹਾਡੇ ਕੋਲ?
ਮਿੱਟੀ ਹੈ ਜੀ, ਹਾਂਜੀ, ਦਰਮਿਆਨੀ ਮਿੱਟੀ।
ਤੇ ਥੋੜਾ ਪਾਣੀ ਵੀ ਕੌੜਾ ਇੱਥੇ।
ਅੱਛਾ ਜੀ।
ਤਾਂ ਵੀ ਇੰਨੀ ਬੜੀਆ ਸਰੋਂ ਬਣੀ ਹੈ। ਚੰਗਾ ਪਾਣੀ ਹੋਏ, ਚੰਗੀ ਪੈਲੀ ਹੋਏ, ਹੋਰ ਵੀ ਜ਼ਿਆਦਾ ਤਕੜੀ ਹੋਣਗੀ।
ਠੀਕ ਆ ਜੀ।
ਵਜ਼ਨ ਜ਼ਿਆਦਾ ਕੱਢੂਗੀ।
ਤੇ ਖਾਦ ਖੂਦ ਕਿੰਨੀ ਪਾਈ ਜੀ?
ਖਾਦ ਅਸੀਂ ਦੋ ਗੱਟੇ ਯੂਰੀਆ ਪਾਈ ਹੈ, 20 ਕਿਲੋ DAP ਪਾਈ ਹੈ, ਦੋ ਗੱਟਾ ਸੁਪਰ ਪਾਈ ਹੈ, ਇੱਕ ਗੱਟਾ ਪੋਟਾਸ਼ ਪਾਈ ਹੈ। ਇੰਨਾ ਮਾਲ ਪਾਇਆ ਜੀ।
ਕਿੱਲੇ ਕਿੱਲਾ?
1 ਏਕੜ ਚ ਜੀ।
ਠੀਕ ਆ ਜੀ। ਹਾਂਜੀ। ਤੇ ਇਹਦੇ ਵਿੱਚ ਤੁਸੀਂ ਇਹ ਕੁਛ ਪਾਤਾ ਜੀ।
ਹਾਂਜੀ।
ਉਦੋਂ ਬਾਅਦ ਜੇ ਕਿਸੇ ਨੂੰ ਮੇਰੇ ਵੀਰ ਨੂੰ ਬੀਜ ਚਾਹੀਦਾ ਹੋਇਆ ਜੀ?
ਆਪਾਂ ਦੇ ਦਿੰਦੇ ਹਾਂ ਜੀ।
ਹਾਂਜੀ।
ਦੇ ਦਿੰਦੇ ਹਾਂ ਕੱਢ ਕੇ।
ਹਾਂਜੀ, ਬੀਜ ਪੂਰਾ ਤਸੱਲੀ ਬਖਸ਼ ਦਿਓ।
ਹਾਂ, ਤਸੱਲੀ ਬਖਸ਼ ਦੇਵਾਂਗੇ ਜੀ। ਐਂ ਜੀ, ਜਿਸੇ ਨੂੰ ਲੈਣਾ ਹੋਵੇ ਤਾਂ ਉਹ ਪਹਿਲਾਂ ਆਪਾਂ ਨੂੰ ਫੋਨ ਕਰ ਲੇ।
ਹਾਂਜੀ, ਹਾਂਜੀ।
ਆਪਾਂ ਕੱਢਾਂਗੇ।
ਹਾਂਜੀ, ਹਾਂਜੀ।
ਇਹਦਾ ਝਾੜ ਵੇਖ ਲੇ।
ਹਾਂਜੀ, ਹਾਂਜੀ।
ਜੇ ਚੰਗਾ ਲੱਗਦਾ ਹੈ ਤਾਂ ਉਹ ਬੀਜ ਲੈ ਲੇ ਆਪਣਾ, ਜੇ ਚੰਗਾ ਨਹੀਂ ਲੱਗਦਾ ਹੈ ਤਾਂ ਉਹ ਕੋਈ ਗੱਲ ਨਹੀਂ, ਵੇਖ ਕੇ ਬੀਜ ਜਾ ਸਕਦਾ ਹੈ।
ਠੀਕ ਹੈ ਜੀ। ਤੇ ਇਹਦੀ ਬਿਜਾਂਦ ਕਦੋਂ ਕੀਤੀ ਸੀ ਜੀ?
ਇਹਦੀ ਬਿਜਾਂਦ ਕੀਤੀ 10ਵੇਂ ਮਹੀਨੇ ਚ ਜੀ।
ਅੱਛਾ, 10ਵੇਂ ਮਹੀਨੇ ਚ ਜੀ।
ਹਾਂ, 10ਵੇਂ ਮਹੀਨੇ।
ਥੋੜੀ ਲੇਟ ਨਹੀਂ ਲੱਗਦੀ ਜੀ, ਹੁਣ ਹਰੀ ਖੜੀ ਆ ਇਹ ਜ਼ਮੀਨ ਇੱਧਰੋਂ?
ਹਾਂਜੀ, ਥੋੜੀ ਲੇਟ ਹੈ, ਮਤਲਬ ਆਉਂਦੀ ਥੋੜੀ ਉਹ ਸਰੋਂ ਨਾਲੋਂ ਲੇਟ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਫਿਰ ਇਹਨੂੰ ਅਗੇਤੀ ਬੀਜੇ ਜੀ।
ਅਗੇਤੀ ਬੀਜੇ।
ਅਕਤੂਬਰ ਦੇ ਮਹੀਨੇ ਦੇ ਵਿੱਚ ਬੰਦਾ, ਹਾਂਜੀ, ਇਹਦੀ ਬਿਜਾਂਦ ਕਰ ਦੇ।
ਕਰ ਸਕਦਾ ਜੀ।
ਹਾਂਜੀ। ਸੋ ਬਾਈ, ਜੇ ਤੁਹਾਨੂੰ ਨਾ ਚੰਗੀ ਲੱਗੀ, ਹਾਂ, ਬਾਈ ਦੀ ਸਰੋਂ, ਤਾਂ ਤੁਹਾਡਾ ਬਾਈ ਦਾ ਮੈਂ ਨੰਬਰ ਉੱਪਰ ਪਾ ਦੂੰਗਾ ਜੀ, ਇਹਦਾ ਮੈਂ ਉੱਪਰ ਪਾਉਂਗਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ।
ਸੋ ਤੁਹਾਡਾ ਬਾਈ ਜੀ ਧੰਨਵਾਦ।
ਠੀਕ।
ਤੁਸੀਂ ਜਾਣਕਾਰੀ ਦਿੱਤੀ ਬਹੁਤ ਵਧੀਆ ਸਰੋਂ ਵਾਸਤੇ।
ਹਾਂਜੀ।
ਧੰਨਵਾਦ ਜੀ।
ਧੰਨਵਾਦ।